ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ 4 ਜੁਲਾਈ ਨੂੰ ਰਾਤ ਦੇ ਮੌਸਮ ਦੀ ਕਿ 5, 6, 7, 8 ਆਉਣ ਵਾਲੇ 4 ਦਿਨ ਪੰਜਾਬ ਦੇ ਮੌਸਮ ਦੀ, ਕਿ ਇਹ ਵੀਰੋ ਜੋ 8 ਜੁਲਾਈ ਤੱਕ ਦਾ ਮੌਸਮ ਹੋਵੇਗਾ, ਇਹ ਮੌਸਮ ਦੇ ਵਿੱਚ ਕੀ ਕੀ ਗਤੀਵਿਧੀਆਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ, ਕਿੰਨੇ ਕੁ ਭਾਗਾਂ ਦੇ ਵਿੱਚ ਵੀਰੋ ਕਦੋਂ ਤੱਕ ਮੀਂਹ ਦੀ ਸੰਭਾਵਨਾ ਬਣੀ ਹੋਈ ਹੈ। ਸੋ ਆਪਾਂ ਇਹ ਜਾਣਕਾਰੀ ਕਿਸਾਨ ਵੀਰ ਨਾਲ ਸਾਂਝੀ ਕਰਦੇ ਹਾਂ। ਇੱਕ ਵਾਰੀ ਅਨੁਮਾਨ ਦੇ ਆਧਾਰ 'ਤੇ ਵੀਰੋ ਆਪਾਂ ਜਾਣਕਾਰੀ ਸਾਂਝੀ ਕਰਾਂਗੇ। ਉਸ ਤੋਂ ਬਾਅਦ ਡੇਲੀ ਵੀਡੀਓ ਦੇ ਵਿੱਚ ਆਪਾਂ ਸਮੇਂ-ਸਮੇਂ 'ਤੇ ਕਿੰਨਾ ਭਾਗਾਂ ਦੇ ਵਿੱਚ ਕਿੰਨੀ ਕੁ ਬਰਸਾਤ ਹੋਵੇਗੀ, ਉਹ ਵੀਰੋ ਆਪ ਡੇਲੀ ਅਪਡੇਟ ਦੇ ਵਿੱਚ ਕਿਸਾਨ ਵੀਰਾਂ ਨਾਲ ਜਾਣਕਾਰੀ ਆਪਾਂ ਸਾਂਝੀ ਕਰਦੇ ਰਹਾਂਗੇ। ਕਿਸਾਨ ਵੀਰੋ, ਗੱਲ ਕਰਦੇ ਹਾਂ ਅੱਜ 4 ਜੁਲਾਈ ਨੂੰ ਰਾਤ ਦੇ ਮੌਸਮ ਦੀ ਕਿ ਅੱਜ 4 ਜੁਲਾਈ ਨੂੰ ਵੀਰੋ, ਜਿਵੇਂ ਸਵੇਰ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਗਿਆ ਸੀ ਕਿ ਦਿਨ ਦੇ ਸਮੇਂ ਬਰਸਾਤ ਦੇ ਅਸਾਰ ਵੀਰੋ ਘੱਟ ਹੀ ਹੋਣਗੇ। ਸਵੇਰੇ 9, 10, 11 ਵਜੇ ਤੱਕ ਤਕਰੀਬਨ ਬਰਸਾਤੀ ਗਤੀਵਿਧੀ ਟੁੱਟਵੇਂ ਰੂਪ ਦੇ ਵਿੱਚ ਹੁੰਦੀਆਂ ਰਹਿਣਗੀਆਂ। ਉਸ ਤੋਂ ਬਾਅਦ ਵੀਰੋ ਦੁਪਹਿਰ ਦੇ ਸਮੇਂ ਮੌਸਮ ਕੁੱਲ ਮਿਲਾ ਕੇ ਠੀਕ ਠਾਕ ਰਹੇਗਾ ਤੇ ਬਾਕੀ ਵੀਰੋ ਅੱਧੀ ਕੁ ਰਾਤ ਦੇ ਆਸ-ਪਾਸ ਤੋਂ ਬਾਅਦ ਸਵੇਰ ਤੋਂ ਫਿਰ ਥੋੜ੍ਹਾ ਮੋਟਾ ਬੱਦਲਾਂ ਆਪਾਂ ਨੂੰ ਸਰਗਰਮ ਹੁੰਦੇ ਦਿਖਾਈ ਵੀ ਦੇਣਗੇ ਤੇ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਵੀਰੋ ਅੱਧੀ ਕੁ ਰਾਤ ਤੋਂ ਬਾਅਦ ਫਿਰ ਆਪਾਂ ਨੂੰ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ ਵੀਰੋ, ਟੁੱਟਵੇਂ ਰੂਪ ਦੇ ਵਿੱਚ, ਕਿਤੇ ਤੇਜ਼ ਛਾਟੇਦਾਰ ਮੀਂਹ, ਕਿਤੇ ਦਰਮਿਆਨਾ, ਕਿਤੇ ਹਲਕਾ ਵੀਰੋ, ਇੱਦਾਂ ਦੀਆਂ ਵੱਖ-ਵੱਖ ਸਮੇਂ ਵੱਖ-ਵੱਖ ਖੇਤਰਾਂ ਦੇ ਵਿੱਚ ਆਪਾਂ ਨੂੰ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਬਾਕੀ ਵੀਰੋ ਹਿੰਦ ਮਹਾਸਾਗਰ ਤੇ ਅਰਬ ਸਾਗਰ ਤੋਂ ਜੋ ਨਮੀ ਹੈ ਉਹ ਬਹੁਤ ਜ਼ਿਆਦਾ ਉੱਠ ਰਹੀ ਹੈ, ਜਿਸ ਦੇ ਕਾਰਨ ਇੱਕ ਵੀਰੋ ਹਵਾਵਾਂ ਅਨੁਕੂਲ ਨੇ, ਪੂਰਬੀ ਹਵਾਵਾਂ ਲਗਾਤਾਰ ਪੰਜਾਬ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਨਿਰੰਤਰ ਵਗ ਰਹੀਆਂ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਵੀਰੋ ਹੁੰਮਸ ਜੋ ਨਮੀ ਹੈ ਬਹੁਤ ਵਧੀ ਹੋਈ ਹੈ। ਇਸ ਲਈ ਹੁੰਮਸ ਤੇ ਵੀਰੋ ਗਰਮੀ ਦਾ ਮਾਹੌਲ ਥੋੜ੍ਹੀ ਧੁੱਪ ਨਿਕਲਣ ਨਾਲ ਹੀ ਬਣ ਜਾਂਦਾ ਹੈ। ਉਹ ਵੀਰੋ ਅਚਾਨਕ ਬਣਨਾ ਹੀ ਹੈ, ਕਿਉਂਕਿ ਜਦੋਂ ਪੰਜਾਬ ਦੇ ਵਿੱਚ ਨਮੀ ਵਧੀਆ, ਨਮੀ ਦੇ ਕਾਰਨ ਮੁੜਕਾ ਪਸੀਨਾ ਆ ਕੇ ਆਪਾਂ ਨੂੰ ਚਿਪਚਿਪੀ ਗਰਮੀ ਪਰੇਸ਼ਾਨ ਕਰਦੀ ਹੈ। ਉਹ ਵੀਰੋ ਨਮੀ ਹੈ, ਉਸ ਦੇ ਕਾਰਨ ਅਚਾਨਕ ਬੱਦਲ ਬਣਦੇ ਨੇ ਤੇ ਫਿਰ ਤੋਂ ਬਰਸਾਤ ਹੁੰਦੀ ਹੈ, ਫਿਰ ਤੋਂ ਧੁੱਪ ਨਿਕਲਦੀ ਹੈ, ਫਿਰ ਤੋਂ ਮੌਸਮ ਸਾਫ਼ ਹੋ ਜਾਂਦਾ। ਇੱਦਾਂ ਦੀਆਂ ਗਤੀਵਿਧੀਆਂ ਵੀਰੋ ਆਪਾਂ ਨੂੰ ਵਾਰ-ਵਾਰ ਦੇਖਣ ਨੂੰ ਮਿਲਦੀਆਂ ਨੇ। ਇਹ ਵੀਰੋ 4 ਦਿਨਾਂ ਦੇ ਵਿੱਚ 8 ਜੁਲਾਈ ਤੱਕ ਦੇ ਮੌਸਮ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਬੱਦਲਾਂ ਦਾ ਨਿਰਮਾਣ ਵੀਰੋ ਵਾਰ-ਵਾਰ ਹੁੰਦਾ ਰਹੇਗਾ, ਜੋ ਕਿ ਇਹਨੂੰ ਵੀਰੋ ਅਨੁਕੂਲ ਹਵਾਵਾਂ ਮਿਲ ਰਹੀਆਂ ਨੇ, ਨਮੀ ਪੰਜਾਬ ਦੇ ਵਿੱਚ ਵੱਧ ਰਹੀ ਹੈ, ਲਗਾਤਾਰ ਆ ਰਹੀ ਹੈ। ਇਸ ਦੇ ਕਾਰਨ ਜੋ ਮੌਨਸੂਨ ਆ ਉਹ ਐਕਟਿਵ ਰਹੇਗਾ, ਵਾਰ-ਵਾਰ ਐਕਟਿਵ ਹੋਵੇਗਾ, ਬੱਦਲ ਬਣਨਗੇ, ਫਿਰ ਬਰਸਾਤ ਹੋਵੇਗੀ, ਫਿਰ ਤੋਂ ਥੋੜ੍ਹੇ ਸਮੇਂ ਲਈ ਆਪਾਂ ਨੂੰ ਰਾਹਤ ਮਿਲੇਗੀ, ਫਿਰ ਤੋਂ ਦੁਬਾਰਾ ਬੱਦਲ ਬਣਨਗੇ। ਸੋ ਵੀਰੋ ਟੁੱਟਵੇਂ ਬੱਦਲ 4 ਦਿਨ ਤੱਕ ਬਣਦੇ ਵਿਗੜਦੇ ਰਹਿਣਗੇ। ਇਸ ਦੇ ਕਾਰਨ ਵੀਰੋ ਪੰਜਾਬ ਦਾ ਤਕਰੀਬਨ ਜੋ ਇਹ ਪਹਿਲਾ ਹਫ਼ਤਾ ਹੋਵੇਗਾ ਜੁਲਾਈ ਮਹੀਨੇ ਦਾ, ਇਹ ਬਰਸਾਤ ਵਾਲਾ ਹੀ ਰਹੇਗਾ। ਬਾਕੀ ਵੀਰੋ ਬਰਸਾਤ ਦੇ ਜ਼ਿਆਦਾ ਅਸਰ ਪੰਜਾਬ ਦੇ ਦੱਖਣੀ ਭਾਗ, ਜਿਵੇਂ ਕਿ ਆਪਾਂ ਲਾ ਲਓ ਦੱਖਣ ਦੇ ਪੂਰਬੀ ਭਾਗਾਂ ਦੇ ਵਿੱਚ ਵੀਰੋ ਜ਼ਿਆਦਾ ਬਰਸਾਤ ਦੇ ਅਸਾਰ ਬਣੇ ਹੋਏ ਨੇ। ਜੋ ਪੰਜਾਬ ਦੇ ਪੱਛਮੀ ਸਰਹੱਦੀ ਖੇਤਰ ਨੇ ਮਾਝੇ ਦੇ ਤੇ ਵੀਰੋ ਜਾਂ ਫਿਰੋਜ਼ਪੁਰ, ਫਰੀਦਕੋਟ, ਮੁਕਤਸਰ ਸਾਹਿਬ, ਇੱਕ ਕੋਟਕਪੂਰਾ ਵਗੈਰਾ, ਇਹਨਾਂ ਖੇਤਰਾਂ ਵਿੱਚ ਥੋੜ੍ਹੇ ਬਰਸਾਤ ਦੇ ਅਸਾਰ ਵੀਰੋ ਘੱਟ ਨੇ। ਬਠਿੰਡਾ, ਮਾਨਸਾ, ਬਰਨਾਲਾ, ਸੰਗਰੂਰ, ਮੋਗੇ ਦੇ ਭਾਗ ਤੇ ਲੁਧਿਆਣਾ ਵੀਰੋ, ਫਤਿਹਗੜ੍ਹ ਸਾਹਿਬ, ਚੰਡੀਗੜ੍ਹ, ਮੋਹਾਲੀ, ਇਹ ਭਾਗ ਹੋਣਗੇ ਵੀਰੋ, ਗੁਰਦਾਸਪੁਰ, ਪਠਾਨਕੋਟ, ਇਹ ਵੀਰੋ ਸਾਰੇ ਏਰੀਆ ਦੇ ਵਿੱਚ ਆਪਾਂ ਨੂੰ ਬਰਸਾਤੀ ਗਤੀਵਿਧੀਆਂ ਜ਼ਿਆਦਾ ਦੇਖਣ ਨੂੰ ਮਿਲਣਗੀਆਂ ਆਉਂਦੇ ਦਿਨਾਂ ਦੇ ਵਿੱਚ। ਬਾਕੀ ਵੀਰੋ ਡੇਲੀ ਵੀਡੀਓ ਦੇ ਵਿੱਚ ਜਿਵੇਂ ਆਪਾਂ ਨੂੰ ਜਾਣਕਾਰੀ ਮਿਲੂਗੀ, ਸਾਰੀ ਜਾਣਕਾਰੀ ਆਪਾਂ ਕਿਸਾਨ ਵੀਰਾਂ ਨਾਲ ਸਾਂਝੀ ਕਰਦੇ ਰਹਾਂਗੇ। ਸੋ ਵੀਰੋ ਮੌਸਮ ਦੀ ਤੇ ਖੇਤੀ ਸੰਬੰਧੀ ਹੋਰ ਜਾਣਕਾਰੀ ਲਈ, ਮੌਸਮ ਦੀ ਸਹੀ ਤੋਂ ਸਹੀ ਸਟੀਕ ਅਪਡੇਟ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।